ਮਲੋਟ ਤਾਂ ਤੁਸੀਂ ਬਹੁਤ ਸੁਣਿਆ ਹੋਣਾ, ਪਰ ਆਪਾਂ ਮਲੋਟ ਨਹੀਂ ਖੜ੍ਹੇ, ਆਪਾਂ ਖੜ੍ਹੇ ਹਾਂ ਪਿੰਡ ਤਾਮਕੋਟ। ਠੀਕ ਹੈ ਜੀ। ਇੱਥੋਂ ਦੀ ਜਿਹੜੀ ਮੈਂ ਤੁਹਾਨੂੰ ਚੀਜ਼ ਦਿਖਾਉਣ ਜਾ ਰਿਹਾ, ਇਹ ਹੈਗੀ ਹੈ ਜੀ ਪਿੰਡ ਦੀ ਸੱਥ, ਜਿਹੜੀ ਜਦੋਂ ਆਪਾਂ ਪਿੰਡ ਦੇ ਵਿੱਚ ਐਂਟਰ ਹੋਵਾਂਗੇ ਨਹਿਰ ਦੇ ਉੱਤੇ ਬਣੀ ਹੋਈ ਹੈ ਤੇ ਇਹੋ ਜਿਹੀ ਸੱਥ ਤੁਸੀਂ ਅੱਜ ਤੱਕ ਨਹੀਂ ਦੇਖੀ ਹੋਣੀ। ਆਹ ਦੇਖ ਲਓ, ਇੱਧਰ ਕੁਰਸੀਆਂ ਲੱਗੀਆਂ ਨੇ, ਇੱਧਰ ਮੰਜੇ ਡਾਹੇ ਪਏ ਨੇ, ਹੈ ਨਾ। ਪੂਰਾ ਪਿੰਡਾਂ ਵਾਲਾ ਮਾਹੌਲ ਆ, ਪੂਰਾ ਸਿਰਾ ਗੱਲਬਾਤ ਹੈ ਸੱਥ ਦੀ। ਤੇ ਇੱਧਰ ਨਾਲ ਨਹਿਰ ਵਗਦੀ ਹੈ ਤੇ ਠੰਡਾ ਠੰਡਾ ਪਾਣੀ ਹੈ ਤੇ ਠੰਡੀ ਠੰਡੀ ਹਵਾ ਚੱਲਦੀ ਹੈ। ਤੇ ਵਿੱਚ ਲੱਗਿਆ ਹੋਇਆ ਐਡਾ ਵੱਡਾ ਬੋਹੜ, ਤੁਸੀਂ ਐਡਾ ਵੱਡਾ ਬੋਹੜ ਵੀ ਨਹੀਂ ਦੇਖਿਆ ਹੋਣਾ ਅੱਜ ਤੱਕ। ਠੀਕ ਹੈ ਜੀ। ਇੱਧਰ ਕੁਰਸੀਆਂ ਬਣੀਆਂ ਹੋਈਆਂ ਨੇ ਲੱਕੜ ਦੀਆਂ, ਸਾਰਾ ਕੁਛ ਪੂਰਾ ਘੈਂਟ ਕੰਮ ਗੱਲਬਾਤ ਹੈ। ਤੇ ਸਰਪੰਚ ਨੂੰ ਸਲੂਟ ਹੈ ਭਰਾਵਾ ਵੀ ਜਿਹੜੀ ਤੂੰ ਐਡੀ ਸੋਹਣੀ ਸੱਥ ਬਣਾਤੀ। ਉਧਰ ਬਾਹਰ ਨਾਂ ਵੀ ਲਿਖਿਆ ਹੋਇਆ ਸੀ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਵੀ ਕਿਹੜੇ ਸਰਪੰਚ ਨੇ ਬਣਾਈ ਹੈ ਤੇ ਕਦੋਂ ਬਣਾਈ ਹੈ, ਉਹ ਸਾਰਾ ਕੁਛ ਬਾਹਰ ਲਿਖਿਆ ਹੋਇਆ। ਇੱਧਰ ਸਾਹਮਣੇ ਗੁਰੂ ਘਰ ਹੈ, ਦੇਖ ਲਓ ਤੁਸੀਂ, ਜਦੋਂ ਸ਼ਾਮ ਦੇ ਵੇਲੇ ਗੁਰਬਾਣੀ ਚੱਲਦੀ ਹੈ ਜਾਂ ਸਵੇਰੇ ਗੁਰਬਾਣੀ ਚੱਲਦੀ ਹੈ, ਜਿਹੜੇ ਸੱਥ ਦੇ ਵਿੱਚ ਲੋਕ ਆ ਕੇ ਬਹਿੰਦੇ ਨੇ, ਉਹਨਾਂ ਨੂੰ ਦੇਖ ਲਓ ਕਿੰਨਾ ਆਨੰਦ ਆਉਂਦਾ ਹੋਊਗਾ। ਇੱਧਰ ਦੇਖ ਲਓ, ਬਾਪੂ ਹੋਰੀ ਬੈਠੇ ਤਾਸ਼ ਖੇਡੀ ਜਾਂਦੇ ਨੇ, ਇਹ ਵੀ ਆਪਦੇ ਫੁੱਲ ਜ਼ਿੰਦਗੀ ਦੇ ਨਜ਼ਾਰੇ ਲਈ ਜਾਂਦੇ ਨੇ। ਪੂਰਾ ਨਜ਼ਾਰਾ, ਪੂਰੀ ਘੈਂਟ ਗੱਲਬਾਤ ਹੈ ਯਾਰ, ਪੂਰੀ ਘੈਂਟ ਸੋਹਣੀ ਸੱਥ ਬਣੀ ਹੋਈ ਆ, ਮੈਨੂੰ ਪਸੰਦ ਆਈ, ਤਾਂ ਕਰਕੇ ਅਸੀਂ ਜਾਂਦੇ ਹੋਏ ਇੱਥੇ ਰੁਕ ਗਏ ਸੀਗੇ। ਤੇ ਇੱਧਰ ਦੇਖ ਲਓ, ਝੂਲੇ ਝਾਲੇ ਲਾ ਕੇ ਪੂਰੀ ਘੈਂਟ ਬਣਾਈ ਹੋਈ ਹੈ ਯਾਰ, ਆਪਾਂ ਮਾੜੀ ਕਿਸੇ ਪਾਸੋਂ ਨਹੀਂ ਕਹਿ ਸਕਦੇ। ਇਹੋ ਜਿਹੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਸੱਥ ਬਣੀ ਹੋਈ ਆ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਵੀ ਝੂਲੇ ਲੱਗੇ ਹੋਏ ਨੇ, ਇੱਧਰ ਪੀਂਘ ਪਈ ਹੋਈ ਹੈ, ਠੀਕ ਹੈ ਜੀ। ਤੇ ਇੱਧਰ ਚਲੋ ਦੂਜਾ ਝੂਲਾ ਇਹ ਹੁਣ ਲੋਹੇ ਦਾ, ਤੇ ਜਿਹੜੀਆਂ ਆਪਣੀਆਂ ਦੇਸੀ ਪੀਂਘਾਂ ਨੇ ਉਹਨੂੰ ਆਪਾਂ ਪੀਂਘ ਕਹਿ ਦਿੰਦੇ ਹਾਂ। ਦੇਖ ਲਓ ਜੀ, ਲਿਖਿਆ ਹੋਇਆ ਵੱਲੋਂ ਸਰਪੰਚ ਗੁਰਨਾਮ ਸਿੰਘ, ਸਮੂਹ ਗ੍ਰਾਮ ਅਤੇ ਨਗਰ ਨਿਵਾਸੀ ਪਿੰਡ ਤਾਮਕੋਟ। ਇਹ ਤਾਮਕੋਟ ਦੇ ਪਿੰਡ ਵੱਲੋਂ ਬਣਾਈ ਗਈ ਹੈ। ਤੇ ਦੇਖ ਲਓ ਤੁਸੀਂ ਵੀ ਕਿੱਡੀ ਸੋਹਣੀ ਸੱਥ ਹੈ, ਇੰਨੀ ਹਰਿਆਲੀ ਹੈ ਨਾ ਇੱਥੇ, ਇੰਨੀ ਹਰਿਆਲੀ ਤੁਸੀਂ ਕਿਸੇ ਪਿੰਡ ਦੀ ਸੱਥ ਦੇ ਵਿੱਚ ਨਹੀਂ ਦੇਖੀ ਹੋਣੀ। ਐਡੀ ਸੋਹਣੀ ਸੱਥ ਜੇ ਕਿਸੇ ਪਿੰਡ ਦੇ ਵਿੱਚ ਬਣੀ ਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਇੱਥੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਇੱਥੇ 24 ਘੰਟੇ ਛਾਂ ਹੀ ਰਹਿੰਦੀ ਹੈ, ਧੁੱਪ ਤਾਂ ਇੱਥੇ ਅੰਦਰ ਆਉਂਦੀ ਨਹੀਂ, 10 ਮਿੰਟ ਵੀ ਧੁੱਪ ਜਿਹੜੀ ਆ ਉਹ ਅੰਦਰ ਨਹੀਂ ਆਉਂਦੀ। ਤਾਂ ਦੇਖ ਲਓ, ਇੱਧਰ ਸਰਪੰਚ ਦਾ ਨਾਮ ਲਿਖਿਆ ਹੋਇਆ, ਗੁਰੂ ਨਾਨਕ ਦੇਵ ਜੀ ਦੇ 550 ਪ੍ਰਕਾਸ਼ ਪੁਰਬ ਤੇ ਜਿਹੜੀ ਇਹ ਸੱਥ ਬਣਾਈ ਗਈ ਸੀ, ਠੀਕ ਹੈ ਜੀ। ਤੇ ਇੱਧਰ ਨਾਲ ਗੁਰੂ ਘਰ ਹੈ ਤੇ ਇੱਧਰ ਨਾਲ ਨਹਿਰ ਦੇ ਵਿੱਚੋਂ ਜਿਹੜਾ ਬੋਹੜ ਹੈ ਉਹ ਪਾਣੀ ਪੀ ਰਿਹਾ। ਵੀਡੀਓ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।